ਇਹ ਇੱਥੋਂ ਦੇ ਨਿਆਣਿਆਂ ਦਾ ਬਚਪਨ ਹੈ। ਜਿਹੜੇ ਖੇਡ ਖੇਡ ਹੀ ਇਹਨਾਂ ਚੀਜ਼ਾਂ ਨਾਲ ਵੱਡੇ ਹੁੰਦੇ ਆ, ਉਹਨਾਂ ਨੂੰ ਕੀ ਫਰਕ ਪੈਣਾ। ਦੇਖੋ, ਅਫਗਾਨਿਸਤਾਨ ਜਿਵੇਂ ਤੁਹਾਨੂੰ ਪਤਾ ਹੀ ਹੈ, ਸ਼ੁਰੂ ਤੋਂ ਦੱਸਦੇ ਆ ਰਹੇ ਹਾਂ ਕਿ ਜੰਗਾਂ ਯੁੱਧਾਂ ਦੀ ਧਰਤੀ ਰਹੀ ਹੈ। ਹਰ ਥਾਂ ਤੁਹਾਨੂੰ ਇੱਥੇ ਆਮ ਹੀ ਇਹੋ ਜਿਹੇ ਟੈਂਕ ਪਏ ਮਿਲ ਜਾਣਗੇ। ਫਾਰਸੀ?
Farsi.
English?
No.
No English.
Farsi.
Are you going to school?
Farsi.
ਇਸ ਟਾਈਮ ਅਸੀਂ ਅਫਗਾਨਿਸਤਾਨ ਦੇ ਸ਼ਹਿਰ ਬਾਮਿਆਨ ਦੇ ਵਿੱਚ, ਉੱਚੇ ਉੱਚੇ ਪਹਾੜਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਹੈ ਇਹ, ਤੇ ਅਫਗਾਨਿਸਤਾਨ ਦੇ ਨਾ ਬਿਲਕੁਲ ਵਿਚਾਲੇ ਜੇ ਪੈਂਦਾ ਹੈ। ਕਿਸੇ ਸਮੇਂ ਇਹ ਜਿਹੜਾ ਸ਼ਹਿਰ ਹੈ, ਇਹ ਬੁੱਧਿਜ਼ਮ ਦਾ ਬਹੁਤ ਵੱਡਾ ਇਲਾਕਾ ਹੋਇਆ ਕਰਦਾ ਸੀਗਾ ਤੇ ਕਾਫੀ ਇੱਥੇ ਬੁੱਧ ਧਰਮ ਦੇ ਮੰਦਿਰ ਵੀ ਬਣੇ ਹੋਏ ਆ, ਜਿਹਨੂੰ ਅਸੀਂ ਸਪੈਸ਼ਲੀ ਇੱਥੇ ਦੇਖਣ ਦੇ ਲਈ ਆਏ ਹਾਂ। ਤਾਲਿਬਾਨੀਆਂ ਨੇ ਜਿਹੜੇ ਉਹ ਮੰਦਿਰ ਆ, ਉਹ ਭੰਨਤੇ ਸੀ, ਸਾਰੇ ਡਿਸਟਰੋਏ ਕਰਤੇ ਸੀ। ਅੱਜ ਉਹ ਕਿਸ ਹਾਲਾਤ 'ਚ ਹੈ ਤੇ ਬਾਕੀ ਤਾਲਿਬਾਨ ਦੇ ਰਾਜ 'ਚ ਸ਼ਹਿਰ ਕਿਹੋ ਜਿਹਾ ਹੈਗਾ, ਉਹ ਸਾਰਾ ਅਸੀਂ ਤੁਹਾਨੂੰ ਅੱਜ ਇਸ ਵਲੌਗ ਦੇ ਰਾਹੀਂ ਦਿਖਾਵਾਂਗੇ। ਸ਼ਹਿਰ ਜੇ ਤੁਹਾਨੂੰ ਦਿਖਾਵਾਂ, ਕੁਛ ਇਹੋ ਜਿਹਾ ਹੈਗਾ। ਸਭ ਤੋਂ ਪਹਿਲਾਂ ਆਪਾਂ ਇੱਥੇ ਮੰਦਿਰ 'ਚ ਚੱਲਾਂਗੇ, ਜਿਹੜੇ ਇੱਥੇ ਮਤਲਬ ਬੁੱਧ ਧਰਮ ਦੇ ਜਿਹੜੇ ਮੰਦਿਰ ਹੈ ਤੇ ਉਹਨਾਂ ਨੂੰ ਬੰਬ ਲਾ ਲਾ ਭੰਨਿਆ ਗਿਆ ਸੀਗਾ, ਉਹ ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਤੇ ਛੋਟਾ ਜਿਹਾ ਸ਼ਹਿਰ ਹੈ, ਜਿਹੜੀ ਧਰਤੀ ਹੈ ਉਹ ਬਿਲਕੁਲ ਲੇਹ ਲਦਾਖ ਨਾਲ ਦੀ ਹੈ। ਆਲੇ ਦੁਆਲੇ ਜਿਵੇਂ ਤੁਹਾਨੂੰ ਦੱਸਿਆ ਪਹਾੜ ਹੈ। ਤੇ ਅਸੀਂ ਹੁਣ ਪਹੁੰਚ ਗਏ ਇਹਦੇ ਮੇਨ ਬਾਜ਼ਾਰ ਇਹਦਾ, ਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ। ਇੱਥੋਂ ਪੈਦਲ ਹੀ ਡਿਸਟੈਂਸ ਹੈ, ਉੱਥੇ ਤੁਰ ਕੇ ਆਪਾਂ ਜਾ ਸਕਦੇ ਹਾਂ। ਨਦੀਆਂ ਨਾਲੇ ਵਗਦੇ ਆ। ਮੈਨੂੰ ਐਂ ਲੱਗਦਾ ਵੀ ਜਿਹੜਾ ਵੈਦਰ ਹੈ ਇੱਥੇ 12 ਮਹੀਨੇ 30 ਦਿਨ ਠੰਡ ਹੀ ਰਹਿੰਦੀ ਹੋਣੀ। 10-12 ਡਿਗਰੀ ਟੈਂਪਰੇਚਰ ਹੈ, ਜੂਨ ਦਾ ਮਹੀਨਾ ਚੱਲਣ ਵਾਲਾ ਹੈਗਾ, 10-12 ਬਸ ਇੰਨੀ ਠੰਡ ਰਹਿੰਦੀ ਹੈ। ਜਿਹੜੇ ਲੋਕਾਂ ਦੇ ਮੂੰਹ ਮਹੰਦਰੇ ਆ ਤੇ ਥੋੜ੍ਹੇ ਥੋੜ੍ਹੇ, ਉਹ ਵੀ ਥੋੜ੍ਹੇ ਜਿਹੇ ਵੱਖਰੇ ਆ। ਉਹ ਜਿਵੇਂ ਆਪਾਂ ਲਦਾਖ ਦੀ ਧਰਤੀ ਮੈਂ ਜਿਵੇਂ ਕੰਪੈਰੀਜ਼ਨ ਕਰੀ ਜਾਂਦਾ ਨਾ, ਉਹਦੇ ਨਾਲ ਦੇ ਆ, ਉਹੋ ਜਿਹੇ ਤੁਹਾਨੂੰ ਲੋਕ ਇੱਥੇ ਦੇਖਣ ਨੂੰ ਮਿਲਣਗੇ। ਇੱਥੋਂ ਹੀ ਮੰਦਿਰ ਨਾ ਸਾਹਮਣੇ ਵਾਲੇ ਪਾਸੇ ਤੁਹਾਨੂੰ ਦਿਖਣੇ ਸ਼ੁਰੂ ਹੋ ਜਾਣਗੇ। ਤੇ ਸ਼ਹਿਰ ਛੋਟਾ ਹੀ ਹੈ, ਜਿਵੇਂ ਤੁਰ ਕੇ ਆਪਾਂ ਉੱਥੇ ਜਾ ਸਕਦੇ ਹਾਂ। ਉਹ ਸਾਹਮਣੇ ਵਾਲੇ ਪਾਸੇ ਜਿਹੜਾ ਸਾਹਮਣੇ ਤੁਸੀਂ ਪਹਾੜ ਦੇਖ ਰਹੇ ਹੋ, ਉਹਦੇ 'ਚ ਉਹ ਸਾਰੇ ਮੰਦਿਰ ਨੇ। ਇਹ ਅਸੀਂ ਬਿਲਕੁਲ ਇਹਨਾਂ ਮੰਦਿਰਾਂ ਦੇ ਕੋਲ ਪਹੁੰਚ ਗਏ ਹਾਂ। ਤੇ ਪੁਰਾਣੇ ਟਾਈਮ 'ਚ ਇਹ ਮਤਲਬ ਮੰਦਿਰ ਹੀ ਸੀ ਵੈਸੇ, ਜਿਹੜਾ ਅੱਜ ਕੱਲ੍ਹ ਇਹਨੂੰ ਨਾਮ ਦਿੱਤਾ ਗਿਆ, ਇਹਨੂੰ ਬੁੱਧਾ ਆਫ ਬਾਮਿਆਨ ਦਿੱਤਾ ਗਿਆ, ਕਿਉਂਕਿ ਬਾਮਿਆਨ ਸ਼ਹਿਰ ਦੇ ਵਿੱਚ ਹੈ। ਬੁੱਧਾ ਦੇ ਇੱਥੇ ਬਹੁਤ ਵੱਡੇ ਵੱਡੇ ਸਟੈਚੂ ਸੀਗੇ ਤੇ ਇੱਥੇ ਜਿਵੇਂ ਤੁਹਾਨੂੰ ਦੱਸਿਆ ਬੁੱਧ ਧਰਮ ਦਾ ਇੱਕ ਵੱਡਾ ਸ਼ਹਿਰ ਸੀ, ਲੋਕ ਵਸਦੇ, ਤਾਂ ਕਰਕੇ ਇਹਨੂੰ ਬੁੱਧਾ ਆਫ ਬਾਮਿਆਨ ਦੇ ਨਾਮ ਨਾਲ ਜਾਣਿਆ ਜਾਂਦਾ। ਸੋ ਕਿਹੋ ਜਿਹਾ ਇਹ ਆਲੇ ਦੁਆਲੇ ਤੋਂ ਸਾਰਾ ਸ਼ਹਿਰ ਹੈ ਜਾਂ ਜਿਹੜਾ ਵਸਦਾ ਸੀਗਾ, ਹੁਣ ਉਹ ਤੁਹਾਨੂੰ ਦਿਖਾਉਣ ਲੱਗੇ ਆ। ਇੱਥੋਂ ਦੇ ਇਹ ਬੱਚੇ ਆ ਗਏ ਬਾਮਿਆਨ ਦੇ, ਇਹ ਕਹਿੰਦੇ ਅਸੀਂ ਤੁਹਾਡੇ ਨਾਲ ਐਜ਼ ਏ ਗਾਈਡ ਚੱਲਾਂਗੇ। Are you our guide? Guide ਹੈ?
Yeah.
ਯਾ, ਛੋਟੇ ਛੋਟੇ ਨੇ, ਕਹਿੰਦਾ ਇਹਨਾਂ ਦਾ ਕਿਉਂਕਿ ਬਚਪਨ ਇੱਥੇ ਬੀਤਿਆ ਨਾ, ਇਹਨਾਂ ਨੂੰ ਸਾਰਾ ਪਤਾ ਹੈਗਾ। ਤੇ so let's go, let's go.
ਲੈਂਗੁਏਜ ਬੈਰੀਅਰ ਆ ਸਾਨੂੰ, ਇਹਨਾਂ ਨੂੰ ਸਾਡੀ ਲੈਂਗੁਏਜ ਨਹੀਂ ਆਉਂਦੀ, ਸਾਨੂੰ ਇਹਨਾਂ ਦੀ ਨਹੀਂ ਆਉਂਦੀ, ਨਹੀਂ ਤਾਂ ਇਹਨਾਂ ਨੂੰ ਨਾਲ ਲੈ ਕੇ ਸਾਰਾ ਪੁੱਛ ਲੈਂਦੇ ਇਹਨਾਂ ਤੋਂ। ਸਾਰੇ ਘਰ ਆਲੇ ਦੁਆਲੇ ਜਾਂ ਜਿੰਨੀਆਂ ਦੁਕਾਨਾਂ ਵਗੈਰਾ ਸਾਰੀਆਂ ਇਹ ਮਿੱਟੀ ਦੀਆਂ। ਜਿੰਨੀਆਂ ਹੁਣ ਤੁਸੀਂ ਸਾਹਮਣੇ ਚੀਜ਼ਾਂ ਡਿੱਗੀਆਂ ਦੇਖ ਰਹੇ ਹੋ, ਕਿਸੇ ਸਮੇਂ ਦੁਕਾਨਾਂ ਹੋਇਆ ਕਰਦੀਆਂ ਸੀਗੀਆਂ ਇੱਥੇ, ਤੇ ਸਾਰੀਆਂ ਇਹ ਇਮਾਰਤਾਂ ਡਿੱਗ ਚੁੱਕੀਆਂ। ਇਧਰਲੇ ਪਾਸੇ ਪੂਰਾ ਬਾਮਿਆਨ ਜਿਹੜਾ ਸ਼ਹਿਰ ਹੈ, ਜਿਵੇਂ ਤੁਹਾਨੂੰ ਦੱਸਿਆ ਸੀ, ਲੇਹ ਲਦਾਖ ਵਰਗੀ ਧਰਤੀ ਇੱਥੋਂ ਤੁਹਾਨੂੰ ਦਿਖਣ ਨੂੰ ਪਤਾ ਲੱਗਦਾ ਹੋਣਾ। ਉੱਚੇ ਉੱਚੇ ਬਰਫ਼ ਦੇ ਪਹਾੜ ਹੈ, ਠੰਡ ਕਾਫੀ ਜ਼ਿਆਦਾ, ਮੌਸਮ ਠੰਡਾ ਰਹਿੰਦਾ ਹੈਗਾ ਇੱਥੇ। ਤੇ ਇਧਰਲੇ ਪਾਸੇ ਕੁਝ ਦੁਕਾਨਾਂ, ਸਾਹਮਣੇ ਵਾਲੇ ਪਾਸੇ ਦੇਖੋਗੇ, ਉਧਰਲੇ ਪਾਸੇ ਵੀ ਸਾਰੀਆਂ ਦੁਕਾਨਾਂ ਹੀ ਦੁਕਾਨਾਂ। ਥੋੜ੍ਹਾ ਜਿਹਾ ਨਾ ਤੁਹਾਨੂੰ ਪਹਿਲਾਂ ਇੱਥੋਂ ਦੀ ਹਿਸਟਰੀ ਬਾਰੇ ਦੱਸਦਾ ਕਿ ਜਿਹੜਾ ਬਾਮਿਆਨ ਸ਼ਹਿਰ ਹੈਗਾ, ਇਹ ਪੁਰਾਣੇ ਸਮਿਆਂ ਦੇ ਵਿੱਚ ਸਿਲਕ ਰੂਟ ਤੇ ਪਿਆ ਕਰਦਾ ਸੀਗਾ। ਜਿਹੜਾ ਆਪਣਾ ਬਲਖ ਬੁਖਾਰਾ ਤਾਂ ਬਾਮਿਆਨ ਅੱਗੇ ਜਿੰਨਾ ਮਤਲਬ ਵੈਸਟ ਸਾਈਡ ਨੂੰ ਜਿੰਨਾ ਵਪਾਰ ਹੁੰਦਾ ਸੀ, ਲੋਕ ਘੋੜਿਆਂ ਤੇ ਆਮ ਜਾਂ ਆਉਂਦੇ ਜਾਂਦੇ ਸੀ, ਹੈ ਨਾ। ਸੋ ਤਾਂ ਕਰਕੇ ਇੱਥੇ ਬੁੱਧ ਧਰਮ ਦੀ ਮੇਨ ਮਤਲਬ ਠਹਿਰ ਸੀਗੀ ਇਹ। ਤੇ ਜਿਹੜੇ ਬੁੱਧਿਸਟ ਮੌਂਕ ਸੀਗੇ, ਉਹ 6ਵੀਂ ਸਦੀ 'ਚ ਇੱਥੇ ਆਏ। 6ਵੀਂ ਸਦੀ 'ਚ ਉਹਨਾਂ ਨੇ ਇੱਥੇ ਆ ਕੇ ਮਤਲਬ ਆਪਣਾ ਪੂਰਾ ਇਹ ਸ਼ਹਿਰ ਵਸਾ ਲਿਆ। ਇੱਕ ਵੱਡਾ, ਮਤਲਬ ਵੱਡੀ ਗਿਣਤੀ 'ਚ ਇੱਥੇ ਰਹਿਣ ਲੱਗੇ, ਆਪਣੇ ਮੰਦਿਰ ਬਣਾਏ, ਮੂਰਤੀਆਂ ਬਣਾਈਆਂ, ਹੈ ਨਾ। ਤੇ ਉਹਦੇ ਕਰਕੇ ਇੱਥੇ ਮਤਲਬ ਪੂਰਾ ਪ੍ਰਚਾਰ ਹੋਇਆ ਬੁੱਧ ਧਰਮ ਦਾ ਕਿਸੇ ਸਮੇਂ। ਤੇ ਉਸ ਤੋਂ ਬਾਅਦ 'ਚ ਹੌਲੀ ਹੌਲੀ ਕਰਕੇ ਮਤਲਬ 9ਵੀਂ 10ਵੀਂ ਸਦੀ 'ਚ ਇੱਥੇ ਇਸਲਾਮ ਆਉਣਾ ਸ਼ੁਰੂ ਹੋਇਆ। 400 ਸਾਲ ਬਾਅਦ ਜਦੋਂ ਇਸਲਾਮ ਆਇਆ ਤਾਂ ਵੀ ਇਹ ਮੂਰਤੀਆਂ ਇਹ ਪਈਆਂ ਰਹੀਆਂ। ਤੇ ਇਹਨਾਂ ਨੂੰ ਜਿਹੜਾ ਤੋੜਿਆ ਗਿਆ ਸੀ, ਇਹ ਤਾਲਿਬਾਨ ਦੁਆਰਾ 2001 ਚ ਤੋੜਿਆ ਗਿਆ ਸੀ। ਜਦੋਂ ਤਾਲਿਬਾਨ ਦੀ ਪਹਿਲੀ ਹਕੂਮਤ ਆਈ ਹੈ, ਪਹਿਲੀ ਸਰਕਾਰ ਆਈ ਹੈ, ਉਦੋਂ ਇਹਨਾਂ ਮੂਰਤੀਆਂ ਨੂੰ ਬਿਲਕੁਲ ਡਿਸਟਰੋਏ ਕਰ ਦਿੱਤਾ ਗਿਆ। ਤੇ ਉਹ ਨੇੜੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਭੰਨੀਆਂ ਤੇ ਕਿਵੇਂ ਉਹ ਸਾਰੀ ਗੱਲਬਾਤ ਕਰਦੇ ਆ। ਅਫਗਾਨਿਸਤਾਨ ਜਿਵੇਂ ਤੁਹਾਨੂੰ ਪਤਾ ਹੀ ਹੈ, ਸ਼ੁਰੂ ਤੋਂ ਦੱਸਦੇ ਆ ਰਹੇ ਹਾਂ ਕਿ ਜੰਗਾਂ ਯੁੱਧਾਂ ਦੀ ਧਰਤੀ ਰਹੀ ਹੈ। ਹਰ ਥਾਂ ਤੁਹਾਨੂੰ ਇੱਥੇ ਆਮ ਹੀ ਇਹੋ ਜਿਹੇ ਟੈਂਕ ਪਏ ਮਿਲ ਜਾਣਗੇ। ਇਹ ਮੈਂ ਹਰ ਵਾਰ ਦੱਸਦਾ, ਇਹ ਕਿਸੇ ਨੇ ਰੱਖੇ ਨਹੀਂ ਹੋਏ, ਓਰੀਜਨਲ ਨੇ ਇੱਥੇ। ਇਹ ਬੁੱਧਾ ਬਾਮਿਆਨ ਦੇ ਕੋਲੇ ਵੀ ਪਏ ਆ ਇਹ। ਤੇ ਇਹ ਟੈਂਕ ਇਹ ਦਰਸਾਉਂਦੇ ਆ ਕਿ ਕਿੰਨੀ ਕਿੰਨੀ ਇੱਥੇ ਜੰਗ, ਕਿੰਨੀ ਕਿੰਨੀ ਮਤਲਬ ਲੜਾਈ ਇੱਥੇ ਕਿਸੇ ਸਮੇਂ ਚੱਲਦੀ ਰਹੀ ਹੈ ਤੇ ਹਾਲਾਤ ਇੱਥੇ ਆ ਜਿਹੜੇ ਕਿਹੋ ਜਿਹੇ ਬਣੇ ਰਹੇ ਆ, ਜਿਹਦੇ ਕਰਕੇ ਇਸ ਚੀਜ਼ ਨੂੰ ਵੀ ਮਤਲਬ ਬੁੱਧਾ ਬਾਮਿਆਨ ਨੂੰ ਵੀ ਨੁਕਸਾਨ ਪਹੁੰਚਿਆ। ਇਹ ਸਾਰਾ ਟੈਂਕ ਹੈ ਕਿਸੇ ਹਾਲਾਤ 'ਚ। ਇਹ ਇੱਥੋਂ ਦੇ ਨਿਆਣਿਆਂ ਦਾ ਬਚਪਨ ਹੈ, ਜਿਹੜੇ ਖੇਡ ਖੇਡ ਹੀ ਇਹਨਾਂ ਚੀਜ਼ਾਂ ਨਾਲ ਵੱਡੇ ਹੁੰਦੇ ਆ, ਉਹਨਾਂ ਨੂੰ ਕੀ ਫਰਕ ਪੈਣਾ। ਦੇਖੋ, ਮੇਰੇ ਕੰਨੀ ਕਰਕੇ ਚਲਾ ਰਿਹਾ ਹੁਣ ਇਹ। ਇਹਨਾਂ ਦੇ ਹੱਸਣ ਖੇਡਣ ਦੇ ਦਿਨ, ਹੱਸਣ ਖੇਡਣ ਦੇ ਦਿਨ ਵੀ ਇਹਨਾਂ ਦੇ ਤੋਪਾਂ ਇਹਨਾਂ 'ਚ ਲੰਘ ਰਹੇ ਆ। ਬੰਦੂਕਾਂ, ਤੋਪਾਂ, ਗੋਲਿਆਂ, ਇਹਨਾਂ ਚੀਜ਼ਾਂ 'ਚ ਹੱਸਣ ਖੇਡਣ ਦੇ ਦਿਨ ਜਾ ਰਹੇ ਆ ਇਹਨਾਂ ਦੇ। ਜਿਹੜੇ ਪੈਦਾ ਹੁੰਦੇ ਇਹਨਾਂ ਨਾਲ ਖੇਡੇ ਆ, ਟੈਂਕਾਂ ਨਾਲ।
ਇੱਥੋਂ ਦੇ ਨਾ ਯਾਰ ਬਚਪਨ ਤੇ ਇੱਥੇ ਤਰਸ ਆਉਂਦਾ ਮੈਨੂੰ, ਮਤਲਬ ਵੀ ਇਹਨਾਂ ਨੂੰ ਐਜੂਕੇਸ਼ਨ ਦਾ ਟਾਈਮ ਹੈ ਇਹਨਾਂ ਦਾ, ਐਜੂਕੇਸ਼ਨ ਦੇ ਟਾਈਮ ਦੇਖੋ ਇਹ ਕਿਸ ਹਾਲਾਤਾਂ 'ਚ ਹੈ। Farsi?
Farsi.
English?
No.
No English.
Farsi.
Are you going to school?
Farsi. English.
Are you going to school? School, school, school?
Yeah.
Yeah? Farsi? No English. <laughs> ਇਹ ਹੈ ਨਿਆਣੇ। Hello. How are you?
I'm fine, thank you.
Thank you. ਇਹ ਜਿੰਨੀ ਕੁ ਅੰਗਰੇਜ਼ੀ ਇੱਥੇ ਜਾਣਦੇ ਨੇ, ਸਾਰੇ ਟੂਰਿਸਟਾਂ ਤੋਂ ਸਿੱਖੀ ਹੋਣੀ ਮੈਨੂੰ ਲੱਗਦਾ ਹੌਲੀ ਹੌਲੀ, ਕਿਉਂਕਿ ਟੂਰਿਸਟ ਬਹੁਤ ਆਉਂਦੇ ਬਾਮਿਆਨ 'ਚ, ਇੱਥੋਂ ਸਿੱਖੀ ਹੋਈ ਹੈ ਸਾਰੀ। Okay, bye bye. Have a nice time. Thank you. Bye bye.
Bye bye.
Bye brother.
Bye bye.
ਜਿਹੜੀਆਂ ਨਾ ਆਹ ਤੁਸੀਂ ਸਾਈਡਾਂ ਦੇਖ ਰਹੇ ਹੋ, ਇੱਥੇ ਇਹ ਬੁੱਧਿਸਟ ਮੌਂਕ ਰਹਿੰਦੇ ਹੁੰਦੇ ਸੀਗੇ। ਤੇ ਬਿਲਕੁਲ ਨੇੜੇ ਜਾ ਕੇ ਤੁਹਾਨੂੰ ਅੰਦਰੋਂ ਵੀ ਇਹਨਾਂ ਨੂੰ ਦਿਖਾਵਾਂਗੇ ਸਾਰਾ, ਅੰਦਰਲੇ ਪਾਸੇ ਜਾ ਕੇ ਵੀ। ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ, ਇਹ ਕਿਸੇ ਸਮੇਂ ਯੂਨੈਸਕੋ ਵਰਲਡ ਹੈਰੀਟੇਜ ਦਾ ਹਿੱਸਾ ਸੀਗਾ। ਜਿਵੇਂ ਅਸੀਂ ਆਪਣੇ ਮਹਾਰਾਸ਼ਟਰ 'ਚ ਅਜੰਤਾ ਅਲੋਰਾ ਦੀਆਂ ਗੁਫਾਵਾਂ ਦੇਖੀਆਂ ਨਾ, ਉਹ ਵੀ 2500 ਸਾਲ ਪੁਰਾਣੀਆਂ। ਤੇ ਜਿੰਨੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਉਹ ਵਰਲਡ ਹੈਰੀਟੇਜ ਸਾਈਟ, ਮਤਲਬ ਜਿਹੜੀਆਂ ਸੰਸਾਰ 'ਚ ਬਹੁਤ ਜ਼ਿਆਦਾ ਅਦਭੁਤ ਤੇ ਰੇਅਰ ਨੇ, ਇਹ ਥਾਂ ਉਹਨਾਂ 'ਚੋਂ ਇੱਕ ਆਉਂਦੀ ਸੀ। ਤੇ ਇਹਨੂੰ ਤਾਲਿਬਾਨ ਨੇ ਇਸ ਕਰਕੇ ਤੋੜਤਾ ਸੀਗਾ ਕਿ ਇਹ ਇਸਲਾਮ 'ਚ ਕਿਉਂਕਿ ਮਤਲਬ ਬੁੱਤ ਪ੍ਰਸਤੀ ਨੂੰ ਮੰਨਿਆ ਨਹੀਂ ਜਾਂਦਾ। ਇਸਲਾਮ 'ਚ ਸਿਰਫ ਸ਼ਬਦ ਗੁਰੂ ਨੂੰ, ਜਿਵੇਂ ਆਪਣੇ ਸ਼ਬਦ ਗੁਰੂ ਨੂੰ, ਉਵੇਂ ਕੁਰਾਨ ਨੂੰ ਜ਼ਿਆਦਾ ਮੰਨਦੇ ਆ। ਬੁੱਤ ਪੂਜਾ ਨੂੰ ਇਹ ਮਤਲਬ ਕਾਫਰ ਕਹਿੰਦੇ ਆ। ਤਾਂ ਕਰਕੇ ਉਹਨਾਂ ਨੇ ਇਸ ਜਗ੍ਹਾ ਨੂੰ ਮਤਲਬ ਭੰਨਤਾ ਸੀਗਾ। ਤੁਸੀਂ ਦੇਖ ਲਓ, ਵੈਸੇ ਮਤਲਬ ਆਪਣੇ ਜਗ੍ਹਾ ਉਹਨਾਂ ਨੇ ਆਪਣੇ ਹਿਸਾਬ ਨਾਲ ਭੰਨਤਾ, ਪਰ ਕਿੱਡੀ ਵੱਡੀ ਵਰਲਡ ਹੈਰੀਟੇਜ ਸਾਈਟ, ਜਿਹੜਾ ਮਤਲਬ 1500, 1600 ਸਾਲ ਪੁਰਾਣੀ ਤੇ ਚੀਜ਼ ਕਿਵੇਂ ਇਹ ਬਣਾਈ ਹੋਊ, ਕਿਵੇਂ ਬਿਲਡ ਕੀਤੀ ਹੋਊ ਤੇ ਉਹਨੂੰ ਕਿਵੇਂ ਤਹਿਸ ਨਹਿਸ ਕਰਕੇ ਰੱਖਤਾ। ਜਿਉਂ-ਜਿਉਂ ਇਹਦੇ ਨੇੜੇ ਜਾ ਰਹੇ ਨਾ, ਇਹ ਹੋਰ ਵੀ ਉੱਚੀ ਲੱਗੀ ਜਾਂਦੀ, ਨੇੜੇ ਤਾਂ ਬਿਲਕੁਲ ਇੰਨੀ ਉੱਚੀ ਲੱਗਦੀ ਹੈ। ਤੇ ਇਹ ਇਹਦਾ ਮੇਨ ਗੇਟ ਆ ਗਿਆ ਜੀ, ਜਿੱਥੋਂ ਆਪਾਂ ਐਂਟਰੀ ਲੈਣੀ ਹੈ। ਤੇ ਇਹਦੀ ਤੁਹਾਨੂੰ ਟਿਕਟ ਦੱਸਦਾ, ਇਹਦੀ ਟਿਕਟ ਲੱਗਦੀ ਆ 500 ਰੁਪਏ। ਇਹਨਾਂ ਨੇ ਮੈਨੂੰ ਲੱਗਦਾ ਸਾਡੇ ਤੋਂ ਅਫਗਾਨੀ, 500 ਅਫਗਾਨੀ ਸਾਡੇ ਤੋਂ ਇਹ ਟਿਕਟ ਲਈ ਹੈ। ਤੇ ਇਹ ਦੱਸਦੇ ਆ 185 ਫੁੱਟ ਉੱਚਾ ਸੀ ਜਿਹੜਾ ਬੁੱਧਾ ਸੀ ਇੱਥੇ, 185 ਫੁੱਟ, ਬਹੁਤ ਜ਼ਿਆਦਾ ਹੋ ਜਾਂਦਾ ਇੰਨਾ ਉੱਚਾ। ਤੇ ਨੇੜੇ ਹੁਣ ਇਹਨੂੰ ਬੰਦ ਕਰ ਰੱਖਿਆ। ਆਹ ਸਾਰਾ ਨਾ ਜਿੰਨਾ ਤੁਹਾਨੂੰ ਉੱਪਰ, ਇਹ ਕਹਿੰਦੇ ਐਂ ਨਹੀਂ ਟੁੱਟਿਆ ਸੀਗਾ ਵੀ ਨਾਰਮਲੀ ਆਮ ਹੀ ਟੁੱਟ ਗਿਆ ਹੋਵੇ। ਕਹਿੰਦੇ ਤੇ ਇੰਜੀਨੀਅਰ ਬੁਲਾਏ ਗਏ, ਇੰਜੀਨੀਅਰ ਬੁਲਾ ਕੇ ਤੇ ਫੇਰ ਇਹਨੂੰ ਜੀ ਇਹਦੇ ਜਿਵੇਂ ਬਰੂਦ ਭਰਿਆ ਗਿਆ, ਬੰਬਾਂ ਨਾਲ ਉਡਾਤਾ ਸੀਗਾ ਇਹਨੂੰ। ਉਹ ਤਾਂ ਉਡਾਇਆ ਕਿਉਂਕਿ ਆਮ ਤਾਂ ਇੰਨਾ ਬੰਦਿਆਂ ਨੇ ਕੰਮ ਹਥੌੜਿਆਂ ਨਾਲ ਮਾਰ ਕੇ ਤਾਂ ਤੋੜਨ ਵਾਲਾ ਕੰਮ ਹੈ ਨਹੀਂ ਸੀ ਵੀ ਹਥੌੜੇ ਨਾਲ ਇਹਨੂੰ ਤੋੜ ਸਕਦੇ।
ਇਹ ਹੁਣ ਅਸੀਂ ਬਿਲਕੁਲ ਤੋਂ ਨੇੜੇ ਜਾਂਦੇ ਹਾਂ। ਡੇਂਜਰ ਆਫ ਫਾਲਨ ਰੌਕਸ, ਕਹਿੰਦੇ ਉੱਪਰੋਂ ਪੱਥਰ ਡਿੱਗ ਸਕਦੇ ਆ। ਹੁਣ ਇਹਦਾ ਸ਼ਾਇਦ ਦੁਬਾਰੇ ਕੰਮ ਵੀ ਚੱਲ ਰਿਹਾ, ਇਹਨੂੰ ਦੁਬਾਰਾ ਮਤਲਬ ਬਣਾਉਣ ਦਾ ਕਹਿੰਦੇ ਆ। 2001 ਚ ਜਦੋਂ ਇਹ ਹੋਇਆ ਨਾ ਹਾਦਸਾ, ਤੇ ਉਦੋਂ ਮਤਲਬ ਜਿਹੜਾ ਇਹਨਾਂ ਦਾ ਤਾਲਿਬਾਨ ਦਾ ਮੁਖੀ ਸੀ ਮੌਲਾਨਾ ਉਮਰ, ਤੇ ਉਹਨੂੰ ਕਿਹਾ ਗਿਆ ਵੀ ਇਹਨੂੰ ਦੁਬਾਰਾ ਤੁਸੀਂ ਬਣਾ ਦਿਓ। ਉਹਨੇ ਕਿਹਾ, ਕਹਿੰਦਾ ਇਹਦੇ ਨਾਲੋਂ ਤਾਂ ਮੈਂ ਤੁਸੀਂ ਅਫਗਾਨਿਸਤਾਨ 'ਚ ਪੈਸੇ ਲਾ ਦਿਓ, ਵੀ ਇੰਨੀ ਗਰੀਬੀ ਹੈ, ਇੰਨੇ ਲੋਕ ਪੜ੍ਹ ਨਹੀਂ ਸਕਦੇ, ਤੇ ਕਹਿੰਦੇ ਇਹਨੂੰ ਬਣਾਉਣ ਦੀ ਕੀ ਲੋੜ ਹੈ। ਪਰ ਇਹ ਵੀ ਨਹੀਂ ਹੁੰਦਾ, ਮਤਲਬ ਐਜੂਕੇਸ਼ਨ, ਹੈਲਥ ਸਿਸਟਮ ਉਹ ਅਲੱਗ ਹੈ, ਪਰ ਜਿਹੜੀਆਂ ਆਪਣੀਆਂ ਪੁਰਾਣੀਆਂ ਵਿਰਾਸਤਾਂ ਹੈ, ਤੇ ਇਹਨੂੰ ਦੇਖੋ ਕਿਵੇਂ ਖੜਾ ਕੀਤਾ, ਉਹ ਕਿਵੇਂ ਬਣਾਈ ਹੋਊ ਕਿਸੇ, ਮਤਲਬ ਆਪਣੇ ਜਿਵੇਂ ਤਾਜ ਮਹਿਲ ਹੈ, ਤਾਜ ਮਹਿਲ ਤੋਂ ਘੱਟ ਨਹੀਂ ਇਹ ਆਪਣੇ ਆਪ 'ਚ। ਇਹ ਬਹੁਤ ਰੇਅਰ ਜਾਂ ਅਦਭੁਤ ਚੀਜ਼ ਹੈ, ਜਿਵੇਂ ਤੁਹਾਨੂੰ ਦੱਸਿਆ ਹੈ ਨਾ। ਤੇ ਇਹਨੂੰ ਤੋੜਨਾ ਆਪਦੀ ਜਗ੍ਹਾ ਸਹੀ ਵੀ ਨਹੀਂ, ਮਤਲਬ ਉਹਨੂੰ ਜਸਟੀਫਾਈ ਕਰਨਾ ਆਪਣੀ ਗੱਲ ਨੂੰ ਵੀ ਤੁਸੀਂ ਇਹ 'ਤੇ ਪੈਸੇ ਲਾ ਦਿਓ ਇਹਦੇ ਨਾਲੋਂ ਤਾਂ। ਤੇ ਹੁਣ ਇਹਦੇ ਅੰਦਰਲੇ ਪਾਸੇ ਚੱਲਦੇ ਹਾਂ, ਤੁਹਾਨੂੰ ਅੰਦਰਲੇ ਪਾਸਿਓਂ ਕਿਹੋ ਜਿਹਾ ਜਿਹੜੇ ਬੁੱਧਿਸਟ ਮੌਂਕ ਦੇ ਘਰ ਸੀਗੇ ਉਹ ਦਿਖਾਉਂਦੇ ਆ। ਇਹ ਹੁਣ ਨੇੜਲੇ ਪਾਸੇ ਨਾ ਇਹਨਾਂ ਦੇ ਘਰ ਦਿਖਾਉਂਦੇ ਆ ਤੁਹਾਨੂੰ, ਜਿੱਥੇ ਜਿਹੜੇ ਬੁੱਧਿਸਟ ਮੌਂਕ ਸੀ ਰਹਿੰਦੇ ਸੀ, ਕਿਸੇ ਟਾਈਮ ਆਪਣਾ ਪੂਜਾ ਪਾਠ ਕਰਦੇ ਹੋਣਗੇ। ਇਹ ਦੇਖੋ, ਇਹ ਅੱਗ ਦੇ ਨਿਸ਼ਾਨ ਨੇ, ਤਾਂਹੀਓ ਪੱਥਰ ਕਾਲਾ ਹੋਇਆ ਹੋਇਆ। ਪੱਥਰ ਕਾਲਾ ਹੁਣ ਇਹ ਗਵਾਹੀ ਦਿੰਦਾ ਹੈਗਾ ਵੀ ਇੱਥੇ ਕਿਸੇ ਟਾਈਮ ਕਿਸੇ ਦਾ ਵਾਸਾ ਸੀਗਾ, ਕਿਸੇ ਦਾ ਘਰ ਸੀ। ਸਾਰੇ ਨੇ ਸਾਰੀਆਂ ਇਹੋ ਜਿਹੀਆਂ ਗੁਫਾਵਾਂ, ਇਹ ਸਾਰੇ ਇਹ ਘਰ ਹੋਇਆ ਕਰਦੇ ਸੀਗੇ ਲੋਕਾਂ ਦੇ, ਜਿਹੜੇ ਕਿ ਬਿਲਕੁਲ ਅੱਜ ਖਾਲੀ ਹੋ ਚੁੱਕੇ ਆ, ਇੱਥੋਂ ਛੱਡ ਕੇ ਲੋਕ ਜਾ ਚੁੱਕੇ। ਆਹ ਦੇਖੋ, ਆਹ ਥੱਲੇ ਨੂੰ ਪਤਾ ਨਹੀਂ ਕਿੱਧਰ ਨੂੰ ਜਾਂਦੀ ਹੈ ਸੁਰੰਗ। ਅੰਦਰਲੇ ਪਾਸੇ ਹੁਣ ਅਸੀਂ ਆਏ ਹਾਂ ਇਹਨਾਂ 'ਚ, ਅੰਦਰਲੇ ਪਾਸੇ ਐਂ ਘਰ ਬਣੇ ਹੋਏ ਆ ਉੱਪਰ ਥੱਲੇ ਜਾਣ ਨੂੰ, ਤੇ ਉਹ ਉੱਪਰਲੇ ਪਾਸੇ ਵੀ ਜਾ ਸਕਦੇ ਹੋ ਤੁਸੀਂ। ਇਹ ਤੁਹਾਨੂੰ ਸੁਰੰਗ ਦਿਖਾਈ ਸੀ, ਇਹ ਹੇਠਾਂ ਤੋਂ ਅੰਦਰ ਦੀ ਆ ਕੇ ਉੱਪਰਲੇ ਪਾਸੇ ਨਿਕਲਦੀ ਹੈ। ਘਰਾਂ ਵਿੱਚ ਦੀ ਰਾਹ ਬਣੇ ਹੋਏ ਸੀਗੇ ਪਹਿਲਾਂ ਪੁਰਾਣੇ ਟਾਈਮ 'ਚ। ਉੱਪਰਲੇ ਪਾਸੇ ਘਰ ਦਿਖਣਗੇ ਹੁਣ ਸਾਰੇ ਇੱਥੇ। ਪਿਛਲੇ ਸਾਲ ਨਾ ਅਸੀਂ ਤੁਰਕੀ ਦੇ ਵਿੱਚ ਇੱਕ ਇਹਦੇ ਨਾਲ ਦਾ ਸ਼ਹਿਰ ਦੇਖਿਆ ਸੀਗਾ ਮੈਂ ਤੇ ਖੁਸ਼ੀ ਨੇ, ਕੈਪਾਡੋਕੀਆ ਦੇ ਵਿੱਚ ਪੈਂਦਾ ਸੀ। ਉਹ ਵੀ ਐਸੇ ਤਰ੍ਹਾਂ ਕੱਚੇ ਕੱਚੇ ਪਹਾੜਾਂ 'ਚ ਧਰਤੀ ਦੇ ਥੱਲੇ ਵਸਾਇਆ ਹੋਇਆ ਸ਼ਹਿਰ ਸੀ। ਪੁਰਾਣੇ ਟਾਈਮ 'ਚ ਲੋਕ ਨਾ ਧਰਤੀ ਦੇ ਥੱਲੇ ਵਸਦੇ ਸੀ। ਇਹ ਡਰ ਵੀ ਲੱਗਦਾ ਯਾਰ ਵੀ ਕਿਤੇ ਥੱਲੇ ਵੀ ਨਾ ਡਿੱਗ ਜਾਈਏ, ਕਿਉਂਕਿ ਮੈਂ ਵਾਹਵਾ ਉੱਚਾ ਤੁਰਿਆ ਫਿਰਦਾ ਹੁਣ। ਉੱਪਰਲੇ ਪਾਸੇ ਉੱਥੋਂ ਜਿਹੜਾ ਬਾਮਿਆਨ ਸਿਟੀ ਆ, ਉਹਦਾ ਵੀ ਕੁਛ ਕੁਛ ਜਿਹੜਾ ਆਪਾਂ ਨੂੰ ਪਾਰਟ ਆ ਉਹ ਦਿਖਦਾ ਹੈਗਾ। ਤੇ ਇਹ ਦੇਖੋ, ਇਸ ਤਰ੍ਹਾਂ ਦੇ ਸਾਰੇ ਪਹਾੜ ਹੈ, ਇਸ ਤਰ੍ਹਾਂ ਦਾ ਥੱਲੇ ਰਹਿਣ ਸਹਿਣ ਸੀ ਉਹਨਾਂ ਦਾ। ਬਿਲਕੁਲ ਉੱਪਰ ਤੁਰੇ ਫਿਰਦੇ ਆ ਹੁਣ।
ਇੱਥੋਂ ਦੂਰ ਤੱਕ ਜਿਹੜੀ ਸਾਰੀ ਮਾਊਂਟੇਨ ਰੇਂਜ ਹੈ ਉਹ ਦਿਖਦੀ ਹੈ। ਜਿਹੜੀਆਂ ਨਾ ਪਹਾੜੀਆਂ ਤੁਹਾਨੂੰ ਦਿਖ ਰਹੀਆਂ, ਇਹਨਾਂ ਨੂੰ ਹਿੰਦੂ ਕੁਸ਼ ਦੀਆਂ ਪਹਾੜੀਆਂ ਵੀ ਕਿਹਾ ਜਾਂਦਾ ਹੈ, ਹਿੰਦੂ ਕੁਸ਼ ਮਾਊਂਟੇਨ ਰੇਂਜ। ਅਸਲ 'ਚ ਜਿਹੜਾ ਹਿਮਾਲਿਆ ਪਰਬਤ ਆਪਣਾ ਇੱਥੋਂ ਸ਼ੁਰੂ ਹੁੰਦਾ, ਮਤਲਬ ਇਹ ਉਹਦਾ ਬੇਸ ਹੈ, ਇਹਦੇ ਨਾਲ ਅਧੂਰਾ ਹੈ। ਸਾਰੇ ਘਰ ਨੇ ਪੁਰਾਣੇ ਆ, ਉੱਪਰੋਂ ਵੀ ਤੁਹਾਨੂੰ ਕਾਲਾ ਹੋਇਆ ਇੱਥੋਂ ਦਿਖਦਾ ਹੋਊਗਾ, ਇੱਥੋਂ ਪਤਾ ਲੱਗਦਾ ਜਿਹੜੇ ਇੱਥੇ ਵੀ ਲੋਕ ਜਿਹੜੇ ਆ ਉਹ ਰਹਿ ਕੇ ਗਏ ਆ। ਆਹ ਲੋਕਲ ਲੋਕ ਐ ਉੱਤੇ ਚੜ੍ਹੇ ਰਹਿੰਦੇ ਆ ਇੱਥੇ। ਨਹੀਂ ਨਾ, ਆਹ ਮੇਰੇ ਪਿੱਛੇ ਤੁਸੀਂ ਇਹ ਜੰਮੀ ਦੇਖ ਰਹੇ ਹੋ ਸਾਰੀ, ਇਹ ਰਾਖ ਹੈ ਆਹ ਕੋਲੇ ਦੀ, ਮਤਲਬ ਅੱਗ ਦੀ। ਕਹਿੰਦੇ ਹੁੰਦੇ ਨਾ ਸਮਾਂ ਸਮਾਂ ਸਮਰੱਥ ਹੁੰਦਾ। ਕੋਈ ਸਮਾਂ ਸੀਗਾ ਬੋਧੀਆਂ ਦਾ ਸਭ ਤੋਂ ਵੱਡਾ ਸ਼ਹਿਰ ਜਾਂ ਸਭ ਤੋਂ ਵੱਡੀ ਠਹਿਰਗਾਹ ਮਤਲਬ ਹੁੰਦੀ ਹੋਣੀ ਇੱਥੇ, ਤੇ ਅੱਜ ਤਾਲਿਬਾਨ ਦਾ ਰਾਜ ਹੈ। ਹਰੇਕ ਦੇਸ਼ 'ਚ ਹੀ ਐਂ ਹੋਇਆ ਬੁੱਧ ਧਰਮ। ਆਪਣੇ ਇੰਡੀਆ 'ਚ ਵੀ ਜੇ ਲਾਈਏ ਬੁੱਧ ਧਰਮ ਦਾ, ਪਹਿਲੀ ਸਦੀ 'ਚ ਜਦੋਂ ਗ੍ਰੇਟ ਅਸ਼ੋਕ, ਮਤਲਬ ਅਸ਼ੋਕ ਦਾ ਰਾਜ ਸੀਗਾ, ਤੇ ਉਦੋਂ ਸਭ ਤੋਂ ਵੱਧ ਬੁੱਧ ਧਰਮ ਦਾ ਪ੍ਰਸਾਰ ਸੀਗਾ ਆਪਣੇ ਸ਼੍ਰੀਲੰਕਾ 'ਚ, ਆਪਣੇ ਬਰਮਾ 'ਚ, ਥਾਈਲੈਂਡ 'ਚ, ਜਿੰਨੇ ਆਪਣੇ ਦੇਸ਼ ਹੈ। ਤੇ ਟਾਈਮ ਬਦਲਦਾ ਜਾਂਦਾ, ਜਿਹੜਾ ਨਵੇਂ ਰਿਲੀਜਨ ਆ ਜਾਂਦੇ ਨੇ। ਉਸ ਤੋਂ ਬਾਅਦ 8ਵੀਂ, ਮਤਲਬ 7ਵੀਂ 8ਵੀਂ ਸਦੀ 'ਚ ਇਸਲਾਮ ਦਾ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ ਸੀਗਾ ਮੁਹੰਮਦ ਸਾਹਿਬ ਤੋਂ ਬਾਅਦ, ਤੇ ਉਦੋਂ ਬਾਅਦ 'ਚ ਫਿਰ ਹੋਰ ਜਿਵੇਂ ਸਿੱਖੀਜ਼ਮ ਦਾ ਉਦੋਂ ਵੀ ਬਾਅਦ 'ਚੋਂ ਆਇਆ ਹੈ ਨਾ, ਆਪਣਾ ਤਾਂ 15ਵੀਂ ਸਦੀ 'ਚ ਰਿਲੀਜਨ ਆਇਆ। ਅਲੱਗ-ਅਲੱਗ ਪੁਰਾਣੇ ਆ ਜਿਹੜੇ ਉਹ ਖਤਮ ਹੋ ਜਾਂਦੇ, ਨਵੇਂ ਰਿਲੀਜਨ ਨੂੰ ਲੋਕ ਅਡਾਪਟ ਕਰ ਲੈਂਦੇ ਆ। ਇਹ ਤੁਹਾਨੂੰ ਸੁਰੰਗ ਦਿਖਾਈ ਸੀ, ਇਹ ਹੇਠਾਂ ਤੋਂ ਅੰਦਰ ਦੀ ਆ ਕੇ ਉੱਪਰਲੇ ਪਾਸੇ ਨਿਕਲਦੀ ਹੈ। ਘਰਾਂ ਵਿੱਚ ਦੀ ਰਾਹ ਬਣੇ ਹੋਏ ਸੀਗੇ ਪਹਿਲਾਂ ਪੁਰਾਣੇ ਟਾਈਮ 'ਚ। ਉੱਪਰਲੇ ਪਾਸੇ ਘਰ ਦਿਖਣਗੇ ਹੁਣ ਸਾਰੇ ਇੱਥੇ। ਘਰਾਂ ਦੇ ਨਾ ਉੱਪਰ ਚੜ੍ਹਨਾ ਸੌਖਾ ਸੀਗਾ, ਹੇਠਾਂ ਉਤਰਨਾ ਬਹੁਤ ਔਖਾ ਹੈ। ਇੱਕ ਮੀਂਹ ਪਿਆ ਹੋਇਆ ਇੱਕ ਦੋ ਦਿਨ ਪਹਿਲਾਂ ਸ਼ਾਇਦ, ਸਲਿੱਪਰੀ ਬਹੁਤ ਜ਼ਿਆਦਾ ਹੈਗਾ। ਜੇ ਤਾਂ ਇਹ ਜਗ੍ਹਾ ਨੂੰ ਤੁਸੀਂ ਬਾਹਰੋਂ ਬਾਹਰੋਂ ਦੇਖਣਾ ਤਾਂ ਫ੍ਰੀ ਹੈ, ਜੇ ਅੰਦਰ ਸਾਡੇ ਵਾਂਗੂ ਉੱਪਰੋਂ ਦੇਖਣਾ ਸਾਰਾ ਤਾਂ ਇਹਨਾਂ ਨੇ ਫੈਂਸਿੰਗ ਕੀਤੀ ਹੋਈ ਹੈ ਅੰਦਰਲੇ ਪਾਸੇ। ਕੋਈ ਟਿਕਟ ਜ਼ਿਆਦਾ ਨਹੀਂ ਹੈਗੀ ਯਾਰ, 500 ਅਫਗਾਨੀ ਲਿਆ ਸ਼ਾਇਦ ਇੱਕ ਜਣੇ ਦਾ, ਦੋ ਜਣੇ ਦਾ 1000। ਇੰਡੀਆ ਦਾ ਕਿੰਨਾ 1300-1400 ਰੁਪਇਆ ਬਣਿਆ ਹੋਣਾ, ਠੀਕ ਹੀ ਟਿਕਟ ਆ। ਤੇ ਜਿਹੜਾ ਸਾਹਮਣੇ ਵਾਲੇ ਪਾਸੇ ਹੁਣ ਮੈਂ ਤੁਹਾਨੂੰ ਚੀਜ਼ ਦਿਖਾਉਣ ਲੱਗਿਆ, ਤੇ ਇਹਦੇ ਵਿੱਚ ਮੂਰਤੀਆਂ ਜਿਹੜੀਆਂ ਟੁੱਟੀਆਂ ਸੀ ਉਹਨੂੰ ਸੰਭਾਲਿਆ ਗਿਆ, ਤੇ ਜਿੰਨਾ ਪਹਿਲਾਂ ਟੁੱਟ ਗਿਆ ਸੀ ਨਾ, ਬੰਬ ਲਾ ਕੇ ਜਿੰਨੀਆਂ ਭੰਨਤੀਆਂ ਸੀਗੀਆਂ ਸਾਰੀਆਂ, ਕਹਿੰਦੇ ਇਹਦੇ ਵਿੱਚ ਪਈਆਂ ਨੇ ਅੰਦਰਲੇ ਪਾਸੇ। ਨਾਲ ਤੁਹਾਨੂੰ ਮੈਂ ਇਹ ਵੀ ਦੱਸਦਾ, ਹੁਣ ਇਹਦਾ ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ। ਤੇ ਜਿਹੜੀ ਹੁਣ ਤਾਲਿਬਾਨ ਦੀ ਹਕੂਮਤ ਆਈ ਹੈ ਨਾ ਦੁਬਾਰਾ, ਇੰਨੇ ਕੁ ਜ਼ਿਆਦਾ ਆਪਣੇ ਆਪ ਨੂੰ ਇੰਪਰੂਵ ਜਾਂ ਸੁਧਾਰ ਕਰ ਰਹੇ ਆ, ਤੇ ਇਹ ਕਹਿੰਦੇ ਭੰਨਿਆ ਵੀ ਅਸੀਂ ਸੀ, ਬਣਾਵਾਂਗੇ ਵੀ ਇਹਨੂੰ ਅਸੀਂ। ਤੇ ਲਗਭਗ 25 ਸਾਲ ਬਾਅਦ ਦੁਬਾਰਾ ਇਹਨਾਂ ਦੀ, ਪਹਿਲਾਂ 99 98 99 ਚ ਗੌਰਮੈਂਟ ਆਈ ਇਹਨਾਂ ਦੀ, ਉਦੋਂ ਇਹਨਾਂ ਨੇ ਸਾਰਾ ਇਹ ਤੋੜਤਾ ਵੀ ਬੁੱਤ ਪ੍ਰਸਤੀ ਹੈ। ਹੁਣ ਇਹਨੂੰ ਦੁਬਾਰਾ ਬਣਾ ਰਹੇ। ਇਸੇ ਕਰਕੇ ਤੁਸੀਂ ਉਹ ਪਾਈਪਾਂ ਵਗੈਰਾ ਲੱਗੀਆਂ ਸਾਰੀਆਂ ਦੇਖੀਆਂ ਹੋਣੀਆਂ ਹਨਾ। ਤੇ ਇੱਥੋਂ ਪੁਰਜੇ ਇਹਦੇ ਚੱਕੇ ਜਾ ਰਹੇ ਆ ਜੋੜ ਜੋੜ। ਕਿਸੇ ਸਮੇਂ ਨੂੰ ਸ਼ਾਇਦ 10 ਸਾਲ, 15 ਸਾਲ, ਪਤਾ ਨਹੀਂ ਜਾਂ 5 ਸਾਲ ਕਿੰਨੇ ਲੱਗਦੇ ਇਹਨੂੰ ਦੁਬਾਰਾ ਬਣਾ ਦੇਣਗੇ। ਸਾਹਮਣੇ ਵਾਲੇ ਪਾਸੇ ਦੇਖੋ, ਇਹ ਪਈਆਂ ਸਾਰੀਆਂ ਮੂਰਤੀ ਤੇ ਇਹ ਮੂਰਤੀਆਂ ਦੇ ਟੁਕੜੇ ਆ ਸਾਰੇ, ਜਿਹੜੇ ਮਤਲਬ ਉਸ ਟਾਈਮ ਟੁੱਟਿਆ ਹੋਊ ਤੇ ਬਣਿਆ ਕਿਵੇਂ ਹੋਊ, ਤੁਸੀਂ ਇਹ ਆਪ ਅੰਦਾਜ਼ਾ ਲਾਓ ਵੀ ਇਹ ਜਗ੍ਹਾ ਨੂੰ ਬਣਾਇਆ, ਜਿੰਨਾ ਲੋਕਾਂ ਨੇ ਬਣਾਇਆ। ਭੰਨਣਾ ਤਾਂ ਫਿਰ ਵੀ ਸੌਖਾ ਹੈ, ਬਣਾਉਣਾ ਬਾਹਲਾ ਔਖਾ ਕਿਸ ਚੀਜ਼ ਨੂੰ। ਕਿਵੇਂ ਬਿਲਡ ਕੀਤਾ ਇੰਨੇ ਇੰਨੇ ਪੱਥਰਾਂ ਨੂੰ, ਕਿਵੇਂ ਇੰਨਾ ਉੱਚਾ ਲੈ ਕੇ ਗਏ ਹੋਣਗੇ। ਬੁੱਧਿਸਟ ਜਿਹੜੇ ਲੋਕ ਆ ਨਾ, ਅਸੀਂ ਲੇਹ ਲਦਾਖ ਵੀ ਦੇਖਿਆ ਤੇ ਜਾਂ ਫਿਰ ਇਸ ਤੋਂ ਪਹਿਲਾਂ ਕੀ ਮੋਨੈਸਟਰੀ ਵਗੈਰਾ 'ਚ ਵੀ ਦੇਖਿਆ ਸੀਗਾ, ਤੇ ਬਹੁਤ ਜ਼ਿਆਦਾ ਕਲਾਕਾਰ ਆ, ਬਹੁਤ ਮਹਾਰਤ ਹੈ ਇਹਨਾਂ ਨੂੰ। ਅਸੀਂ ਇੱਥੋਂ ਨਿਕਲਣ ਲੱਗੇ ਹਾਂ ਤੇ ਇਹਦੇ ਨਾਲ ਦੀ ਇੱਕ ਹੋਰ ਜਗ੍ਹਾ ਹੈਗੀ ਤੇ ਇਹ 185 ਫੁੱਟ ਉੱਚਾ ਸੀ ਬੁੱਧਾ ਤੇ ਇਹ ਇੱਕ ਹੋਰ ਹੈ ਜਿਹੜਾ ਉਹ 125 ਫੁੱਟ ਉੱਚਾ ਹੈ। ਪੂਰੀ ਬਮਿਆਨ ਵੈਲੀ ਸੀ ਇਹ, ਵੈਲੀ ਦੇ ਵਿੱਚ ਪੂਰਾ ਮਤਲਬ ਮੌਂਕਸ ਦਾ ਜਾਂ ਬੁੱਧਿਸਟ ਦਾ ਰਹਿਣ ਸਹਿਣ ਸੀ, ਜਾਂ ਉਹਨਾਂ ਦਾ ਸ਼ਹਿਰ ਸੀਗਾ ਇਹ। ਤੇ ਉੱਥੇ ਹੁਣ ਕਿੰਨੇ ਕੁ ਅੰਸ਼ ਬਚੇ ਆ ਤੇ ਕਿਹੋ ਜਿਹਾ, ਉਹ ਅਸੀਂ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ। ਇੱਥੇ ਨਾ ਮੈਨੂੰ ਆਹ ਟੈਂਕ ਬਾਰੇ ਨਵੀਂ ਗੱਲ ਪਤਾ ਲੱਗੀ ਹੈ। ਆਹ ਟੈਂਕ ਦਾ ਨਾਮ ਪਤਾ ਕੀ ਹੈ? Peace tank. ਤੇ ਇਹਦਾ ਨਾਮ ਹੀ ਪੀਸ ਟੈਂਕ ਰੱਖ ਲਿਆ ਵੀ ਸ਼ਾਂਤੀ ਦਾ ਪ੍ਰਤੀਕ ਹੈ ਇਹ। ਤੁਸੀਂ ਦੇਖੋ ਕੀ ਯਾਰ ਇਹਨਾਂ ਦੇ ਕੰਮ ਆ। ਇੱਥੇ ਉਹਨਾਂ ਨੇ ਗੂਗਲ ਮੈਪ ਤੇ ਦੇਖਿਆ ਤੇ ਲੋਕਲ ਲੋਕਾਂ ਤੋਂ ਫਿਰ ਮੈਂ ਪੁੱਛਿਆ, ਦੱਸਿਆ, ਕਹਿੰਦੇ ਵਾਕਈ ਸੱਚ ਹੈ। ਤੇ ਇਹਦੇ ਸਾਹਮਣੇ ਆ ਦੁਕਾਨ ਇਹੋ ਜੀ, ਇੱਥੇ ਜਿਹੜੇ ਜਵਾਕ ਹੈ ਨਾ, ਇਹਨਾਂ ਦੀਆਂ ਦੁਕਾਨਾਂ ਇਹੋ ਜਿਹੀਆਂ ਪਾਈਆਂ ਹੋਈਆਂ ਤੇ ਆ ਪਾਣੀ ਪੂਣੀ ਵੇਚਦੇ ਆ। ਤੇ ਹੁਣ ਤਾਂ ਵੈਸੇ ਟੂਰਿਸਟ ਆਉਣ ਲੱਗ ਗਏ ਜਦੋਂ ਦਾ ਅਫਗਾਨਿਸਤਾਨ ਦੀ ਹੁਣ ਤਾਲਿਬਾਨ ਦੀ ਗਵਰਨਮੈਂਟ ਆਈ ਹੈ ਨਾ, ਕਾਫੀ ਹੱਦ ਤੱਕ ਜਿਵੇਂ ਤੁਹਾਨੂੰ ਦੱਸਿਆ ਸੀ ਇੰਪਰੂਵਮੈਂਟ ਕਰ ਰਹੀ ਹੈ, ਲੋਕਾਂ ਨੂੰ ਬੁਲਾ ਰਹੀ ਹੈ ਵੀ ਪੂਰੇ ਸੰਸਾਰ ਸਾਡੀ ਬਦਨਾਮੀ ਨਾ ਹੋਵੇ, ਸਾਨੂੰ ਲੋਕ ਜਾਣਨ ਤੇ ਇਸ ਤਰ੍ਹਾਂ ਦਾ। How are you? Good. ਬਾਈ ਕਿੰਨਾ ਮਿਹਨਤੀ ਹੋਊ ਯਾਰ ਬੰਦਾ ਹੈ ਨਾ ਆਹ, ਜਿਹੜਾ ਇੰਨੀ ਕੁ ਉਮਰ 'ਚ ਹੀ ਦੁਕਾਨ ਪਾ ਕੇ ਬਹਿ ਗਿਆ। ਪਾਣੀ ਪੂਣੀ ਲੈ ਲੈਨੇ ਯਾਰ ਇਹ ਤੋਂ ਕੁਛ, ਪਾਣੀ ਲੈ ਲਓ ਹੋਰ ਯਾਰ, 4 ਰੁਪਈਏ ਵੱਟੇ ਜਾਣਗੇ ਨਾ ਬਾਈ ਨੂੰ। ਵੱਧ ਹੀ ਦੇ ਦਿਓ 10 ਰੁਪਈਏ ਯਾਰ। ਪਾਲੀ ਬਾਈ, ਜ਼ਿਆਦਾ ਹੀ ਦੇ ਦਿਓ 10। ਕਿੱਥੋਂ ਲਿਆਉਂਦਾ ਹੋਊ ਯਾਰ ਸਮਾਨ ਇਹ? ਝੁੰਬੀ ਪਾਈ ਬੈਠਾ ਨਾ ਜਿਵੇਂ ਟੈਂਪਰੇਰੀ। ਛੋਟੇ ਨਿਆਣੇ ਨੇ ਇੱਥੇ ਆ ਕੇ, money, money, keep it. <laughs> Bye bye. ਕਿੰਨੀਆਂ ਯਾਰ ਭੋਲੀਆਂ ਭਾਲੀਆਂ ਕੁੜੀਆਂ ਨੇ, ਕਿੰਨੀਆਂ ਮਾਸੂਮ ਨੇ। God bless you. ਪਰਮਾਤਮਾ ਨੂੰ ਤੰਦਰੁਸਤੀ ਬਖਸ਼ੇ। ਥਾਂ ਥਾਂ ਨਾ ਖੇਤਾਂ 'ਚ ਪੁਰਾਣੇ ਘਰ ਜਿਹੜੇ ਉਹਨਾਂ ਦੇ ਸਬੂਤ ਸੀਗੇ, ਹਜੇ ਵੀ ਖੜੇ ਆ।
ਤੇ ਉਹ ਦੇਖੋ ਤੁਸੀਂ, ਜਿਵੇਂ ਤੁਹਾਨੂੰ ਕਿਹਾ ਸੀ ਨਾ, ਵੈਲੀ ਬਹੁਤ ਵੱਡੀ ਆ ਇਹ। ਇੱਥੋਂ ਦੇਖੋ, ਤੁਹਾਨੂੰ ਪਤਾ ਲੱਗੂ, ਦੇਖੋ ਕਿੱਡੀ ਵੱਡੀ ਵੈਲੀ ਹੈ, ਦੂਰ ਤੱਕ ਸਾਰਾ ਐਵੇਂ ਹੀ ਆ। ਤੇ ਅਸੀਂ ਕਾਰ ਤੇ ਜਾ ਰਹੇ ਹਾਂ, ਵੈਸੇ ਤੁਰ ਕੇ ਵੀ ਤੁਸੀਂ ਨਾਲ ਨਾਲ ਜਾ ਸਕਦੇ ਹੋ। ਉਹ ਬੁੱਧਿਸਟ ਜਿਹੜੇ ਮੱਠ ਸੀਗੇ, ਜਿਵੇਂ ਆਪਣੇ ਬੋਧੀਆਂ ਦੇ ਮੱਠ ਹੁੰਦੇ ਆ ਹਨਾ, ਉਹ ਸਾਹਮਣੇ ਉਸ ਤਰ੍ਹਾਂ ਦੀਆਂ ਚੀਜ਼ਾਂ। ਇੱਕ ਆ ਨੇੜੇ ਵੀ ਆ ਰਿਹਾ, ਤੁਹਾਨੂੰ ਮੈਂ ਇਹ ਦਿਖਾਉਣਾ। ਆ ਦੇਖੋ, ਇਸ ਤਰ੍ਹਾਂ ਦੇ ਮੱਠ ਸੀਗੇ ਇਹ, ਜਿਹੜੇ ਕਿ ਹੁਣ ਖਤਮ ਹੋ ਚੁੱਕੇ ਆ ਬਿਲਕੁਲ। ਇਹ ਗੱਡੀ ਕੀਤੀ ਅਸੀਂ ਇੱਥੇ ਲੋਕਲ ਘੁੰਮਣ ਫਿਰਨ ਨੂੰ ਸਾਰਾ, ਤੇ ਵੀ ਆਲਾ ਦੁਆਲਾ ਦੇਖਣ ਨੂੰ, ਤੇ ਇਹ ਹੁਣ ਆਪਣੇ ਸਾਰਾ ਦਿਨ ਨਾਲ ਰਹੂਗੀ। ਤੇ ਆ ਹੁਣ ਦੂਜੇ ਪਾਸੇ ਆ ਗਏ ਆ ਜੀ, ਚਲਿਏ। ਤੇ ਐਡੀਆਂ ਕਾ ਦੁਕਾਨਾਂ ਇਹੋ ਜਿਹੀਆਂ, ਜਿਵੇਂ ਬਾਪੂ ਜੀ ਨੇ ਦੁਕਾਨ ਪਾ ਰੱਖੀ ਹੈ। ਤੇ ਉਹ ਸਾਹਮਣੇ ਵਾਲੇ ਪਿੱਛੇ ਹੁਣ ਦੂਜਾ ਪਾਸਾ ਦਿਖਣ ਲੱਗ ਗਿਆ। ਇਹ ਤਾਂ ਜਮੀ ਪੁਰਾਣੇ ਟਾਈਪ 'ਚ ਪਈ ਆ ਉਵੇਂ, ਜਿਹੜੀ ਇਹ ਇੱਧਰਲੇ ਪਾਸੇ ਵਾਲੀਆਂ ਗੁਫਾਵਾਂ ਨੇ। ਖੇਤਾਂ ਵਿੱਚ ਦੀ ਤੁਰ ਕੇ ਜਾਣਾ ਪਊਗਾ, ਰਸਤਾ ਵੀ ਇਹਨੂੰ ਬਣਿਆ ਨਹੀਂ ਹੋਇਆ। ਜਿੰਨਾ ਇਲਾਕਾ ਇਹ ਤੁਸੀਂ ਦੇਖ ਰਹੇ ਹੋ ਨਾ, ਇਹ ਵੈਲੀ ਦਾ 2.5 ਤੋਂ 3 ਕਿਲੋਮੀਟਰ ਦਾ ਏਰੀਆ, ਜਿਹਦੇ 'ਚ ਇਹ ਸਾਰੇ ਘਰ 1000 ਤੋਂ ਉੱਪਰ ਕੇਵਸ ਬਣੀਆਂ ਹੋਈਆਂ ਤੇ ਦੋ ਵੱਡੇ ਸਟੈਚੂ ਸੀਗੇ, ਜਿਹੜਾ ਇੱਕ ਤੁਹਾਨੂੰ ਪਹਿਲਾਂ ਦਿਖਾਇਆ, ਦੂਜਾ ਤੁਹਾਨੂੰ ਹੁਣ ਨੇੜੇ ਜਾ ਕੇ ਦਿਖਾਉਂਦੇ ਆ। ਆਲੇ ਦੁਆਲੇ ਜੇ ਤੁਹਾਨੂੰ ਦਿਖਾਵਾਂ ਮੈਂ ਇਹਦੇ, ਅੱਜ ਵੀ ਖੇਤ ਨੇ, ਆ ਕਣਕ ਬੀਜੀ ਹੋਈ ਹੈ, ਮਟਰ ਬੀਜ ਰੱਖੇ ਨੇ, ਕਿਉਂਕਿ ਇੱਥੇ ਠੰਡ ਰਹਿੰਦੀ ਹੈ ਜਿਵੇਂ ਤੁਹਾਨੂੰ ਦੱਸਿਆ ਨਾ, ਤੇ ਠੰਡਾ ਇਲਾਕਾ ਹੈਗਾ, ਤਾਂ ਕਰਕੇ ਠੰਡ ਵਾਲੀਆਂ ਫਸਲਾਂ ਹੁਣ ਬੀਜੀਆਂ ਹੋਈਆਂ ਨੇ। ਤੇ ਜਿਹੜੀ ਇਹ ਮੂਰਤੀ ਹੈ, ਇਹ 'ਚ ਕੁਛ ਜਿਹੜੇ ਅੰਸ਼ ਨੇ ਇਹਦੇ ਪੁਰਾਣੇ ਬਚੇ ਹੋਏ ਨੇ। ਨੇੜੇ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਜਦੋਂ ਦਿਖਾਊਂਗਾ ਨਾ, ਉਹ ਦੇਖੋ ਵਿੱਚੋਂ ਇਹਦੇ ਮੂਰਤੀ ਦਿਖ ਰਹੀ ਹੈ ਅਜੇ, ਮਤਲਬ ਇਹਦੇ ਹੈਗੀ ਹੈ ਸਟਿਲ। ਉਹਨੂੰ ਜ਼ਿਆਦੇ ਉਹਦੇ ਨਾਲ ਬੁਰੀ ਤਰੀਕੇ ਨਾਲ ਉਡਾਇਆ ਗਿਆ ਹੁਣ, ਤੇ ਇਹਨੂੰ ਥੋੜ੍ਹਾ ਜਿਹਾ ਮਤਲਬ ਇਹਦੇ ਜਿਹੜੇ ਅੰਸ਼ ਆ ਉਹ ਬਚ ਗਏ ਸੀਗੇ। ਇਸ ਤਰ੍ਹਾਂ ਦਾ ਇਲਾਕਾ ਜੀ ਸਾਰਾ ਇਹ ਬਮਿਆਨ ਵੈਲੀ ਦਾ। ਦੇਖੋ ਜਿਹੜੀਆਂ ਦੁਨੀਆ ਦੀਆਂ ਅਦਭੁਤ ਥਾਵਾਂ ਨੇ, ਉਹ ਕਿਵੇਂ ਰੋਲ ਰੱਖੇ ਨੇ। Hello brother, how are you?
How are you?
Fine.
Yeah.
Yeah.
How about you?
Yeah, thank you, thank you. Thank you brother.
Welcome to Bamiyan.
Thank you. ਬਿਲਕੁਲ ਨੇੜੇ ਜਾਂਦੇ ਹਾਂ ਹੁਣ ਇਹਦੇ ਵੀ। ਬਿਲਕੁਲ ਨੇੜੇ ਪਹੁੰਚ ਗਏ ਆ ਦੂਜੀਆਂ ਗੁਫਾਵਾਂ ਦੇ। ਕਾਫੀ ਜ਼ਿਆਦਾ ਉੱਚੀਆਂ ਬਣੀਆਂ ਹੋਈਆਂ ਵੀ ਹਾਈਟ ਤੇ, ਉਹ ਨੀਵੀਂ ਬਣੀ ਸੀ, ਇਹ ਉੱਚੀਆਂ ਬਣੀਆਂ। ਇਹ ਦੇਖੋ, ਇੰਨਾ ਕੁ ਉੱਚਾ ਪਹੁੰਚੇ ਅਸੀਂ।
ਦਮ ਨਾਲ ਦਮ ਨਹੀਂ ਰਲ ਰਿਹਾ। ਹੁਣ ਜੇ ਤੁਹਾਨੂੰ ਦਿਖਾਈਏ ਇਹ, ਇਹਦੇ ਪਹਿਲਾਂ ਸਾਹਮਣੇ ਪੜ੍ਹ ਲਈਏ ਆਪਾਂ ਕੀ ਲਿਖਿਆ ਇਹਨਾਂ ਨੇ। ਇਹਨਾਂ ਨੇ ਲਿਖਿਆ ਜੀ ਸਾਈਟ ਆਫ ਸਮਾਲ ਬੁੱਧਾ। ਉੱਥੇ ਜਿਵੇਂ ਤੁਹਾਨੂੰ ਦੱਸਿਆ ਵੱਡੀ ਮੂਰਤੀ ਸੀ, ਇੱਥੇ ਸਮਾਲ ਸੀ। ਤੇ ਨੇੜਲੇ ਪਾਸਿਓਂ ਇਹਦੇ ਥੋੜ੍ਹੇ ਥੋੜ੍ਹੇ ਅੰਸ਼ ਬਚੇ ਹੋਏ ਆ, ਤੁਹਾਨੂੰ ਪਤਾ ਲੱਗਦਾ ਹੋਊਗਾ, ਥੋੜ੍ਹੇ ਥੋੜ੍ਹੇ ਅੰਸ਼ ਅੱਜ ਵੀ ਹੈਗੇ ਆ। ਇਹੋ ਜਿਹਾ ਇਲਾਕਾ ਜੀ। ਟੂਰਿਸਟ ਵੈਸੇ ਆਉਂਦੇ ਇੱਥੇ ਪਰ ਬਹੁਤ ਘੱਟ ਆ, ਬਹੁਤ ਰੇਅਰ ਆਉਂਦੇ ਆ। ਬਸ ਇਹ ਸੀ ਜਿੰਨਾ ਤੁਹਾਨੂੰ ਦਿਖਾਉਣਾ ਸੀਗਾ। ਸੋ ਇਹ ਸੀ ਬਾਮਿਆਨ ਵੈਲੀ ਦੀਆਂ ਕੁਝ ਥਾਵਾਂ ਪੁਰਾਣੀਆਂ ਜਿਹੜੀਆਂ ਤੁਹਾਨੂੰ ਦਿਖਾਉਣਾ ਸੀਗੀਆਂ। ਤੇ ਹੁਣ ਅਸੀਂ ਇਸ ਤੋਂ ਬਾਅਦ ਚੱਲੇ ਹਾਂ ਬੰਦੇ ਅਮੀਰ। ਇੱਥੇ ਇੱਕ ਬਹੁਤ ਸੋਹਣੀ ਲੇਕ ਹੈ, ਇੱਥੋਂ 50 ਕਿਲੋਮੀਟਰ ਹੈ ਲਗਭਗ, 1 ਘੰਟਾ ਲੱਗਣਾ ਸਾਨੂੰ। ਤੇ ਹੁਣ ਸੋਚ ਰਹੇ ਹਾਂ ਬਾਮਿਆਨ ਆਏ ਹਾਂ, ਪਤਾ ਨਹੀਂ ਦੁਬਾਰਾ ਦੁਬਾਰਾ ਆਇਆ ਜਾਊ ਜਾਂ ਨਾ ਆਇਆ ਜਾਊ, ਹੈ ਨਾ, ਕਿ ਉਹ ਵੀ ਜ਼ਰੂਰ ਦੇਖ ਕੇ ਆਈਏ। ਤੇ ਉੱਥੇ ਜਾ ਕੇ ਕਿਹੋ ਜਿਹਾ ਨਜ਼ਾਰਾ ਤੇ ਉਹ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਸਾਹਮਣੇ ਵਾਲੇ ਪਾਸੇ ਹੈਗਾ ਗੇਟ ਤੇ ਇਹ ਬੰਦੇ ਅਮੀਰ ਲੇਕ ਦਾ ਮੇਨ ਗੇਟ ਹੈ। ਤੇ ਇੱਥੋਂ ਦੀ ਐਂਟਰੀ ਕਰਕੇ ਅੱਗੇ ਕੱਚਾ ਰਸਤਾ ਹੈ ਕਹਿੰਦੇ ਸਾਰਾ, ਉਹਦੇ ਉੱਤੋਂ ਦੀ ਆਪਾਂ ਜਾਣਾ।